ਸਤਿ ਸ਼੍ਰੀ ਅਕਾਲ ਦੋਸਤੋ, ਇੰਡੋ ਤਿਬੇਤੀਅਨ ਬਾਰਡਰ ਪੁਲਿਸ ਯਾਨੀ ਕਿ ITBP ਨੇ ਹੈੱਡ ਕਾਂਸਟੇਬਲ, GD, SI ਅਤੇ ਇੰਸਪੈਕਟਰ ਦੇ ਅਹੁਦਿਆਂ ਤੇ ਭਰਤੀ ਲਈ ਅਰਜ਼ੀਆਂ ਮੰਗੀਆਂ ਹਨ। ਹੁਣੇ-ਹੁਣੇ ਜੋ ਇਹ ਵੱਡੀ ਖਬਰ ਆਈ ਹੈ, ਇਸ ਬਾਰੇ ਤੁਹਾਨੂੰ ਦੱਸਾਂਗੇ ਕਿ ਇਹ ਭਰਤੀਆਂ ਕਿੰਨੀਆਂ ਹੋਣੀਆਂ ਹਨ ਅਤੇ ਇਸ ਵਿੱਚ ਕਿੰਨੇ ਇੰਸਪੈਕਟਰ ਤੇ ਸਬ ਇੰਸਪੈਕਟਰ ਰੱਖੇ ਜਾਣਗੇ। ਦੋਸਤੋ, ਭਰਤੀ ਮੁਹਿੰਮ ਜੋ ਕਿ ਇਹ ਵੱਖ-ਵੱਖ ਅਸਾਮੀਆਂ ਹਨ, ਇਹ 9451 ਤੋਂ ਵੱਧ ਅਸਾਮੀਆਂ ਭਰੀਆਂ ਜਾਣਗੀਆਂ। ਦਿਲਚਸਪੀ ਵਾਲੀ ਜੋ ਕਿ ਗੱਲ ਹੈ ਕਿ ਯੋਗ ਉਮੀਦਵਾਰ ਭਰਤੀ ਲਈ ਅਪਲਾਈ ਕਰਨ ਲਈ ਇੰਡੋ ਤਿਬੇਤੀਅਨ ਬਾਰਡਰ ਪੁਲਿਸ ITBP ਦੀ ਅਧਿਕਾਰਤ ਵੈਬਸਾਈਟ itbppolice.nic.in ਤੇ ਜਾ ਸਕਦੇ ਹਨ। ਇਸ ਵਿੱਚ ਇੰਸਪੈਕਟਰ ਦੀਆਂ 321, ਸਬ ਇੰਸਪੈਕਟਰ ਦੀਆਂ 1544, ਕਾਂਸਟੇਬਲ GD 4640 ਅਤੇ ਹੈੱਡ ਕਾਂਸਟੇਬਲ ਦੀਆਂ 3150 ਅਸਾਮੀਆਂ ਹਨ। ਵਿੱਦਿਅਕ ਯੋਗਤਾ: ਇੱਕ ਉਮੀਦਵਾਰ ਨੇ ਭਾਰਤ ਵਿੱਚ ਕਿਸੇ ਮਾਨਤਾ ਪ੍ਰਾਪਤ ਬੋਰਡ ਤੋਂ 10ਵੀਂ ਤੇ 12ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਤੇ ਘੱਟੋ ਘੱਟ ਉਮਰ 18 ਤੋਂ 27 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਸਰੀਰਕ ਮਾਪ ਟੈਸਟ ਅਤੇ ਸਰੀਰਕ ਮਿਆਰੀ ਟੈਸਟ, ਲਿਖਤੀ ਪ੍ਰੀਖਿਆ, ਦਸਤਾਵੇਜ਼ ਤਸਦੀਕ ਕੀ ਜੋ ਕਿ ਇਸ ਦੀ ਚੋਣ ਪ੍ਰਕਿਰਿਆ ਹੋਵੇਗੀ। ਅਤੇ ਅਰਜ਼ੀ ਕਿਵੇਂ ਦੇਣੀ ਹੈ? ਇੰਡੋ ਤਿਬੇਤੀਅਨ ITBP ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ ਤੁਸੀਂ ਇੱਥੇ ਕਲਿੱਕ ਕਰੋ ਤੇ ਅਪਲਾਈ ਆਨਲਾਈਨ ਲਿੰਕ ਤੇ ਕਲਿੱਕ ਕਰੋ। ਲੋੜੀਂਦਾ ਸਾਰੀ ਜਾਣਕਾਰੀ ਭਰੋ ਤੇ ਅਗਲੇ ਬਟਨ ਤੇ ਕਲਿੱਕ ਕਰਕੇ ਆਪਣੀ ਫੋਟੋ ਅਪਲੋਡ ਕਰੋ ਤੇ ਸਾਈਨ ਕਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।